ਆਓ ਬੱਚਿਓ, ਕਹਾਣੀ ਪੜ੍ਹਦੇ ਹਾਂ, ਕਮਲ ਦੀ ਚਿੱਤਰਕਲਾ। ਕਮਲ ਬਹੁਤ ਵਧੀਆ ਚਿੱਤਰ ਬਣਾਉਂਦੀ ਹੈ। ਪੱਤਿਆਂ ਦਾ ਚਿੱਤਰ, ਫੁੱਲਾਂ ਦਾ ਚਿੱਤਰ, ਅਲੱਗ-ਅਲੱਗ ਪੰਛੀਆਂ ਦਾ ਚਿੱਤਰ, ਹੋਰ ਵੀ ਕਈ ਤਰ੍ਹਾਂ ਦੇ ਚਿੱਤਰ। ਕਮਲ ਨੇ ਇੱਕ ਦਿਨ ਸੋਚਿਆ, ਉਹ ਇੱਕ ਗੁੱਡੀ ਦਾ ਚਿੱਤਰ ਬਣਾਏਗੀ। ਉਸ ਨੇ ਹੱਥ, ਮੂੰਹ ਸਭ ਬਣਾਏ। ਗੁੱਡੀ ਦੇ ਕੰਨਾਂ ਵਿੱਚ ਵਾਲੀਆਂ ਪਹਿਨਾਈਆਂ, ਨੱਕ ਵਿੱਚ ਨੱਥ ਪਹਿਨਾਈ, ਵਾਲ ਬੰਨ੍ਹਣ ਲਈ ਰਿਬਨ ਲਗਾਇਆ। ਇਹ ਕਿਸ ਦਾ ਚਿੱਤਰ ਬਣ ਗਿਆ? ਚਿੱਤਰ ਨੂੰ ਦੇਖ ਕੇ ਕਮਲ ਦੇ ਮੂੰਹ ਵਿੱਚੋਂ ਨਿਕਲਿਆ, "ਮੈਂ ਤਾਂ ਗੁੱਡੀ ਦਾ ਚਿੱਤਰ ਬਣਾਉਣਾ ਚਾਹੁੰਦੀ ਸੀ।" ਆਓ ਇਸ ਦੀ ਪਾਠ ਅਭਿਆਸ ਕਰਦੇ ਹਾਂ। ਨੰਬਰ 1, ਕਹਾਣੀ ਵਿੱਚ ਦਿੱਤੀ ਤਸਵੀਰ ਨੂੰ ਧਿਆਨ ਨਾਲ ਵੇਖੋ ਅਤੇ ਚਾਰ ਸ਼ਬਦ ਲਿਖੋ। ਫੁੱਲ, ਪੱਤੇ, ਲੜਕੀ, ਰੰਗ। ਨੰਬਰ 2, ਚੱਚੇ ਅੱਖਰ ਦੀ ਮੁਹਾਰਨੀ ਲਿਖੋ। ਚ, ਚਾ, ਚੀ, ਚੀ, ਚੂ, ਚੂ, ਚੇ, ਚੈ, ਚੋ, ਚੌ, ਚਨ, ਚਾਂ। ਨੰਬਰ 3, ਕਮਲ ਦਾ ਕੀ ਸ਼ੌਂਕ ਹੈ? ਸਹੀ ਜਵਾਬ ਹੈ ਚਿੱਤਰਕਲਾ। ਨੰਬਰ 4, ਕਮਲ ਨੇ ਇੱਕ ਦਿਨ ਸੋਚਿਆ ਕਿ ਉਹ ਗੁੱਡੀ ਦਾ ਚਿੱਤਰ ਬਣਾਏਗੀ। ਨੰਬਰ 5, ਗੁੱਡੀ ਦੇ ਕੰਨਾਂ ਵਿੱਚ ਡੈਸ਼ ਪਹਿਨਾਈਆਂ ਗਈਆਂ। ਵਾਲੀਆਂ। ਨੰਬਰ 6, ਉਪਰੋਕਤ ਤਸਵੀਰ ਵਾਂਗ ਤੁਸੀਂ ਵੀ ਕੋਈ ਤਸਵੀਰ ਬਣਾਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।